ਮੇਰਾ ਨਾਮ ਇਮਾਨਤ ਕੌਰ ਹੈ। ਮੈਂ Government Girls Senior Secondary Smart School ਦੀ ਸਟੂਡੈਂਟ ਹੈ। ਮੈਂ ਹੁਣ ਪਲੱਸ 2 ਪਾਸ ਕੀਤੀ ਹੈ।
ਬੱਚੇ, ਤੁਸੀਂ ਅੱਜ ਡੀਸੀ ਸਾਹਿਬ ਦੇ ਰੈਜ਼ੀਡੈਂਸ ਤੇ ਆਏ ਹੋ, ਦਫ਼ਤਰ ਵੀ ਘੁੰਮੇ ਆ, ਤੇ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਹਾਂਜੀ, ਬਹੁਤ ਮੋਟੀਵੇਟਿੰਗ ਫੀਲ ਹੋਇਆ। ਪੰਜਾਬ ਸਰਕਾਰ ਦੀ ਮੁਹਿੰਮ ਸਦਕਾ ਅਸੀਂ ਡੀਸੀ ਸਰ ਨਾਲ ਵਿਜ਼ਿਟ ਕੀਤਾ। ਪਹਿਲਾਂ ਸੁਬਹ ਅਸੀਂ ਉਹਨਾਂ ਨਾਲ ਬ੍ਰੇਕਫਾਸਟ ਕੀਤਾ, ਫਿਰ ਅਸੀਂ ਉਹਨਾਂ ਨਾਲ ਡੀਸੀ ਆਫਿਸ ਗਏ। ਉੱਥੇ ਅਸੀਂ ਉਹਨਾਂ ਦਾ ਦੇਖਿਆ ਕਿ ਉਹ ਕਿਵੇਂ ਵਰਕ ਕਰਦੇ ਨੇ। ਫਿਰ ਅਸੀਂ ਵੱਖ-ਵੱਖ ਉਹਨਾਂ ਦੇ ਮਹਿਕਮੇ ਦੇਖੇ ਡੀਸੀ ਆਫਿਸ ਦੇ ਵਿੱਚ। ਫਿਰ ਅਸੀਂ ਹੁਣ ਵਾਪਸ ਉਹਨਾਂ ਦੇ ਉਹ ਘਰ ਆਏ ਹਾਂ।
ਤੇ ਪੰਜਾਬ ਸਰਕਾਰ ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ। ਸਾਡੇ ਲਈ ਵੀ ਅੱਗੇ ਬਹੁਤ ਮਤਲਬ ਮੋਟੀਵੇਟਿੰਗ ਆ। ਅੱਗੇ ਜਿਵੇਂ ਹੁਣ ਮੈਂਨੇ UPSC ਦੀ ਤਿਆਰੀ ਕਰਨੀ ਆ, ਤਾਂ ਇਹਦੇ ਨਾਲ ਮੈਨੂੰ ਹੁਣ ਐਵੇਂ ਪਤਾ ਲੱਗਿਆ ਕਿ ਉਹਨਾਂ ਦੀ ਦਿਨਚਰਿਆ ਕਿਵੇਂ, ਉਹਨਾਂ ਦਾ ਸਟਾਰਟਿੰਗ ਤੋਂ ਲੈ ਕੇ ਕਿਵੇਂ ਰਹਿੰਦੇ ਆ।
UPSC ਦਾ ਪਹਿਲੇ ਇਰਾਦਾ ਸੀਗਾ ਜਾਂ ਹੁਣ ਇੱਥੇ ਆ ਕੇ ਬਣਿਆ?
ਨਹੀਂ ਸਰ, ਪਹਿਲਾਂ ਤੋਂ ਹੀ ਸੀ।
ਪਰ ਐਦਾਂ ਪਤਾ ਨਹੀਂ ਸੀ ਵੀ ਡੀਸੀ ਜਾਂ ਮਤਲਬ ਆਫੀਸਰ ਕਿੱਦਾਂ ਰਹਿੰਦੇ ਆ।
ਹਾਂਜੀ, ਹੁਣ ਪਤਾ ਲੱਗਦਾ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ thank you ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ। ਉਹਨਾਂ ਸਦਕਾ ਹੀ ਅਸੀਂ ਹੁਣ ਸਰ ਨਾਲ ਇੱਕ ਦਿਨ ਸਪੈਂਡ ਕਰ ਚੁੱਕੇ ਹਾਂ।
ਮੇਰਾ ਨਾਮ ਆਕਾਸ਼ਦੀਪ ਕੌਰ ਹੈ। ਮੈਂ ਮੈਰੀਟੋਰੀਅਸ ਸਕੂਲ ਘਾਬਦਾਂ ਸੰਗਰੂਰ ਵਿੱਚ 12th ਪਾਸ ਕੀਤੀ ਹੈ ਤੇ ਅੱਜ ਮੈਂ ਮੈਰਿਟ ਦੇ ਵਿੱਚ ਆਈ ਸੀ। ਮੇਰਾ ਪੰਜਾਬ ਦੇ ਵਿੱਚੋਂ 12ਵਾਂ ਰੈਂਕ ਅਤੇ ਸੰਗਰੂਰ ਦੇ ਵਿੱਚੋਂ ਦੂਜਾ ਰੈਂਕ ਸੀ। ਇਸ ਲਈ ਪੰਜਾਬ ਸਰਕਾਰ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਪੂਰਾ ਇੱਕ ਦਿਨ ਡੀਸੀ ਸਰ ਨਾਲ ਬਤੀਤ ਕਰਾਂਗੇ, ਉਹਨਾਂ ਦੇ ਆਫਿਸ ਵਗੈਰਾ ਦਾ ਵਰਕ ਦੇਖਾਂਗੇ। ਸਾਰਿਆਂ ਨਾਲੋਂ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਆਏ, ਉੱਥੇ ਉਹਨਾਂ ਨੇ ਸਾਨੂੰ ਬ੍ਰੇਕਫਾਸਟ ਵਗੈਰਾ ਕਰਵਾਇਆ ਤੇ ਫਿਰ ਅਸੀਂ ਉਹਨਾਂ ਦੇ ਆਫਿਸ ਚਲੇ ਗਏ। ਉੱਥੇ ਉਹਨਾਂ ਨੇ ਉਹਨਾਂ ਦਾ ਕਿਵੇਂ ਵਰਕ ਹੁੰਦਾ, ਕਿਵੇਂ ਉਹ ਕਈ ਕ੍ਰਾਈਮ ਵਗੈਰਾ ਵਾਲੇ ਕੇਸਿਸ ਵਗੈਰਾ ਵੀ ਡੀਲ ਕਰਦੇ ਨੇ, ਉਹਦੇ ਬਾਰੇ ਦੱਸਿਆ। ਫਿਰ ਸਾਨੂੰ ਬ੍ਰਾਂਚਸ ਵਗੈਰਾ ਦਿਖਾਈਆਂ ਗਈਆਂ ਉਹਨਾਂ ਦੇ ਅਲੱਗ-ਅਲੱਗ, ਜਿੱਥੇ ਉਹਨਾਂ ਦੇ ਸਾਰੇ ਰਿਕਾਰਡ ਵਗੈਰਾ ਮੇਨਟੇਨ ਕੀਤੇ ਹੁੰਦੇ ਨੇ, ਸਾਰਾ ਕੰਮ ਹੁੰਦਾ ਗਾ, ਤੇ ਉਹ ਦਿਖਾਇਆ। ਤੇ ਹੁਣ ਅਸੀਂ ਲਾਸਟ ਤੇ ਸਰ ਦੇ ਘਰ ਆ ਕੇ ਉੱਥੇ ਲੰਚ ਵਗੈਰਾ ਕੀਤਾ ਤੇ ਉਹਨਾਂ ਨੇ ਸਾਨੂੰ ਪ੍ਰਾਈਜ਼ ਵਗੈਰਾ ਗਾ ਜਿਹੜਾ ਉਹ ਦਿੱਤਾ ਗਾ। ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਸਾਨੂੰ ਇੰਨਾ ਵਧੀਆ ਮੌਕਾ ਦਿੱਤਾ ਤੇ ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਿਆ ਕਿ ਅਸੀਂ ਵੀ ਯੂਪੀਐਸਸੀ ਦੀ ਤਿਆਰੀ ਵਗੈਰਾ ਕਰ ਸਕੀਏ ਤੇ ਅਸੀਂ ਵੀ ਇਹ ਮੁਕਾਮ ਹਾਸਲ ਕਰ ਸਕੀਏ।
ਤੁਸੀਂ ਬੱਚੇ ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਵੱਧ ਤੋਂ ਵੱਧ ਮਿਹਨਤ ਕਰੋ, ਹਾਰਡ ਵਰਕ ਕਰੋ, ਤਾਂ ਕਿ ਤੁਸੀਂ ਵੀ ਇਸ ਮੁਕਾਮ ਤੇ ਪਹੁੰਚ ਸਕੋ।
ਮੇਰਾ ਨਾਮ ਜਸਦੀਪ ਕੌਰ ਹੈ। ਮੈਂ ਸਰਕਾਰੀ ਹਾਈ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਮੈਂਨੇ ਹੁਣੇ ਸਕੂਲ ਵਿੱਚੋਂ 10ਵੀਂ ਪਾਸ ਕੀਤੀ ਹੈ ਤੇ ਮੈਂਨੇ ਜ਼ਿਲ੍ਹੇ ਵਿੱਚੋਂ ਤੀਜਾ ਰੈਂਕ ਹਾਸਿਲ ਕੀਤਾ ਹੈ ਤੇ ਜਿਹਦੇ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੌਕਾ ਦਿੱਤਾ। ਪੂਰਾ ਇੱਕ ਦਿਨ ਮੈਂਨੇ ਅੱਜ ਡੀਸੀ ਸਰ ਨਾਲ ਬਤੀਤ ਕੀਤਾ ਤੇ ਮੇਰਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ। ਜਿੱਦਾਂ ਮੈਨੂੰ ਲੱਗਦਾ ਸੀ ਨਾ, ਆਪਾਂ ਸੋਚਦੇ ਹਾਂ ਕਿ ਕਿਵੇਂ ਹੈ ਨਾ ਇਹਨਾਂ ਦਾ ਲਾਈਫ ਸਟਾਈਲ ਕਿੱਦਾਂ ਦਾ ਹੈ, ਤਾਂ ਮੈਨੂੰ ਉਹਨਾਂ ਨਾਲ ਰਹਿ ਕੇ ਬਹੁਤ ਚੰਗਾ ਲੱਗਿਆ। ਉਹ ਬਹੁਤ ਹੀ ਸਾਡੇ ਨਾਲ ਫਰੈਂਡਲੀ ਬਿਹੇਵ ਕੀਤਾ ਉਹਨਾਂ ਨੇ। ਪਹਿਲਾਂ ਅਸੀਂ ਸਵੇਰੇ ਉਹਨਾਂ ਦੇ ਘਰ ਤੋਂ ਸ਼ੁਰੂਆਤ ਕੀਤੀ, ਅਸੀਂ ਉਹਨਾਂ ਨਾਲ ਬ੍ਰੇਕਫਾਸਟ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਆਫਿਸ 'ਚ ਗਏ। ਉੱਥੇ ਸਾਨੂੰ ਉਹਨਾਂ ਨੇ ਅਲੱਗ-ਅਲੱਗ ਬ੍ਰਾਂਚਿਸ ਦਿਖਾਈਆਂ, ਸਾਰੇ ਕਿਤੇ ਜਿੱਥੇ ਲਾਇਸੈਂਸ ਪਾਸ ਹੁੰਦੇ ਹੈ, ਪੁਰਾਣੇ ਰਿਕਾਰਡ ਵੀ, ਆਪਾਂ ਆਪਣੀ ਜ਼ਮੀਨ ਵਗੈਰਾ ਦਾ ਸਭ ਕੁਝ ਉਹਨਾਂ ਨੇ ਦੱਸਿਆ ਸਾਨੂੰ ਟੋਟਲੀ। ਸਾਨੂੰ ਪੀਸੀਐਸ ਕਲੀਅਰ ਕੀਤਾ ਸਰ ਨੇ, ਲਵਪ੍ਰੀਤ ਸਿੰਘ ਸਰ ਨੇ, ਉਹਨਾਂ ਨੇ ਸਾਨੂੰ ਸਪੈਸ਼ਲੀ ਸਾਰੀ ਬ੍ਰਾਂਚਿਸ ਵਿਜ਼ਿਟ ਕਰਵਾਈਆਂ। ਸਰ ਨਾਲ ਸਾਨੂੰ ਰਹਿ ਕੇ ਬਹੁਤ ਹੀ ਚੰਗਾ ਲੱਗਿਆ and I am very thankful to Punjab government, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਭਾਵੇਂ ਮੇਰਾ ਇਹ ਪਹਿਲਾਂ ਤੋਂ ਹੀ ਗੋਲ ਸੀ, ਏਮ ਸੀ ਕਿ ਮੈਂਨੇ ਆਈਏਐਸ ਬਣਨਾ ਹੈ, ਪਰ ਅੱਜ ਮੈਨੂੰ ਬਹੁਤ ਹੀ ਜ਼ਿਆਦਾ ਮੋਟੀਵੇਟਿਡ ਫੀਲ ਹੋ ਰਿਹਾ ਹੈ, ਜਿਹਦੇ ਨਾਲ ਮੈਨੂੰ ਲੱਗਦਾ ਮੈਂ ਅੱਗੇ ਹੋਰ ਵੀ ਜ਼ਿਆਦਾ ਮਿਹਨਤ ਕਰ ਪਾਉਂਗੀ। I am really thankful to DC sir and my school teachers. Thank you so much.
Sir, ਅੱਜ ਬੱਚਿਆਂ ਵੱਲੋਂ ਤੁਹਾਨੂੰ ਵਿਜ਼ਿਟ ਕੀਤਾ ਗਿਆ, ਰੈਜ਼ੀਡੈਂਸ ਤੇ ਵਿਜ਼ਿਟ ਕੀਤਾ, ਦਫ਼ਤਰ ਗਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਵੇਂ ਦਫ਼ਤਰੀ ਕੰਮਕਾਰ ਹੁੰਦੇ ਨੇ, ਉਹ ਸਾਰੀ ਜਾਣਕਾਰੀ ਲਈ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈ, ਇੱਕ ਦਿਨ ਡੀਸੀ ਦੇ ਸੰਗ, ਜ਼ਿਲ੍ਹੇ ਦੇ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਟੌਪਰ ਸੀ 10ਵੀਂ ਔਰ 12ਵੀਂ ਦੇ, ਉਹਨਾਂ ਨੂੰ ਦੋ ਗਰੁੱਪਸ ਡਿਵਾਈਡ ਕੀਤਾ ਗਿਆ। ਇੱਕ ਗਰੁੱਪ ਮੇਰੇ ਕੋਲ ਅੱਜ ਆਇਆ ਹੈ, ਇੱਕ ਗਰੁੱਪ ਆਉਣ ਵਾਲੇ ਦਿਨਾਂ ਦੇ ਵਿੱਚ ਐਸਐਸਪੀ ਸਾਹਿਬ ਦੇ ਕੋਲ ਜਾਏਗਾ। ਸੋ ਬੱਚਿਆਂ ਨੂੰ ਇੱਕ ਐਕਸਪੋਜ਼ਰ ਵਿਜ਼ਿਟ ਦਿੱਤੀ ਗਈ ਹੈ ਕਿ ਡਿਪਟੀ ਕਮਿਸ਼ਨਰ ਜਿਹੜਾ ਹੈ ਉਹਦੀ ਦਿਨਚਰਿਆ ਵੇਖਣ ਦਾ, ਉਹ ਕਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਕੀ ਕੰਮ ਕਰਦੇ ਨੇ ਡਿਪਟੀ ਕਮਿਸ਼ਨਰ, ਡਿਪਟੀ ਕਮਿਸ਼ਨਰ ਦਾ ਰੋਲ ਕੀ ਹੈ, ਵੱਖ-ਵੱਖ ਦਫ਼ਤਰ ਦੇ ਵਿੱਚ ਸਟਾਰਟ ਕੀਤਾ ਅਸੀਂ ਰੈਜ਼ੀਡੈਂਸ ਤੋਂ। ਸਵੇਰੇ ਮੇਰੇ ਨਾਲ ਬ੍ਰੇਕਫਾਸਟ ਕੀਤਾ। ਉਸ ਤੋਂ ਬਾਅਦ ਆਫਿਸ ਅਸੀਂ ਇਕੱਠੇ ਗਏ ਹਾਂ ਸਾਰੇ ਬੱਚਿਆਂ ਦੇ ਨਾਲ। ਉਸ ਤੋਂ ਬਾਅਦ ਸਕੂਲ ਜਿਹੜੇ ਸਾਡੇ ਸਕੂਲ ਦੇ ਬੱਚੇ, ਉਹਨਾਂ ਨੇ ਸਾਡੀ ਵੱਖ-ਵੱਖ ਬ੍ਰਾਂਚਸ ਵੇਖੀਆਂ, ਡਿਪਟੀ ਕਮਿਸ਼ਨਰ ਦੇ ਰੋਲ ਕੀ ਹੁੰਦੇ ਨੇ ਔਰ ਕਿਵੇਂ ਡਿਪਟੀ ਕਮਿਸ਼ਨਰ ਬਣਦਾ, ਉਹ ਸਾਰਾ ਕੁਝ ਬੱਚਿਆਂ ਨੂੰ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਗਿਆ। ਉਹ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਬੱਚੀਆਂ ਸੀ ਜਿਹੜੀਆਂ, ਇਹ ਅੱਜ ਇੱਕ ਚੰਗਾ ਐਕਸਪੀਰੀਅੰਸ ਸਾਡੇ ਕੋਲੋਂ ਲੈ ਕੇ ਗਈਆਂ ਨੇ ਔਰ ਭਵਿੱਖ ਦੇ ਵਿੱਚ ਇਹ ਇਹਨਾਂ ਨੂੰ ਆਪਣਾ ਜਿਹੜਾ ਟੀਚਾ ਹੈ, ਮੇਰੇ ਨਾਲ ਜਿਹੜੀਆਂ ਬੱਚੀਆਂ ਅੱਜ ਮੇਰੇ ਕੋਲ ਆਈਆਂ ਸੀ, ਇਹਨਾਂ ਤਿੰਨਾਂ ਦਾ ਹੀ ਏਮ ਹੈ ਕਿ UPSC ਦਾ ਪੇਪਰ ਦੇਣਾ ਔਰ IAS ਬਣਨਾ। ਸੋ ਮੈਂ ਵਿਸ਼ ਕਰਦਾ ਹਾਂ ਕਿ ਇਹ ਜਿਹੜਾ ਐਕਸਪੋਜ਼ਰ ਵਿਜ਼ਿਟ ਅੱਜ ਇਹਨਾਂ ਨੂੰ ਮਿਲੀ ਹੈ, ਉਹਦੇ ਨਾਲ ਇਹ ਹੋਰ ਵੀ ਦ੍ਰਿੜ ਹੋਣਗੀਆਂ, ਇਹਨਾਂ ਦਾ ਇਰਾਦਾ ਹੋਰ ਦ੍ਰਿੜ ਹੋਏਗਾ UPSC clear ਕਰਕੇ IAS ਬਣਨ ਦਾ।
ਸਰ, ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹਾ ਸੰਗਰੂਰ ਦੇ ਹੋਰ ਬੱਚੇ ਵੀ ਹੈਗੇ ਨੇ, ਭਾਵੇਂ ਉਹ ਅੱਜ ਟੋਪਰਸ ਦੇ ਵਿੱਚ ਹੈ ਨਹੀਂ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਉਹ ਸਾਰੇ ਬੱਚਿਆਂ ਨੂੰ ਅਪੀਲ ਹੈ ਕਿ ਜਿਹੜੇ ਬੱਚੇ ਅੱਜ ਆਏ ਨੇ, ਇਹਨਾਂ ਤੋਂ ਜਿਹਨੂੰ ਕਹਾਂਗੇ ਮੋਟੀਵੇਸ਼ਨ ਲੈ ਕੇ, ਜਿਹੜੇ ਬੱਚਿਆਂ ਨੂੰ ਚਾਂਸ ਮਿਲਿਆ ਅੱਜ ਸਾਡੇ ਨਾਲ ਬੈਠਣ ਦਾ, ਬੱਚੇ ਸਾਰੇ ਸਾਡੇ ਨੇ। ਸੰਗਰੂਰ ਜ਼ਿਲ੍ਹੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹ ਸਾਡੇ ਆਪਣੇ ਬੱਚੇ ਨੇ ਔਰ ਜ਼ਿਲ੍ਹਾ ਸਿੱਖਿਆ ਵਿਭਾਗ ਜਿਹੜਾ ਹੈ ਸਾਡਾ, ਜ਼ਿਲ੍ਹੇ ਦੇ DO secondary, DO elementary, ਦੋਵੇਂ ਬੜੀ ਵਧੀਆ ਟੀਮ ਹੈ ਉਹਨਾਂ ਦੇ ਕੋਲ ਸਾਰੀ ਟੀਚਰਸ ਦੀ, ਚੰਗੀਆਂ ਫੈਸਿਲਿਟੀਜ਼ ਨੇ ਸਕੂਲ ਦੇ ਵਿੱਚ। ਸੋ ਬੱਚਿਆਂ ਨੂੰ ਮੇਰੀ ਇਹੋ ਅਪੀਲ ਹੈ ਕਿ ਮਿਹਨਤ ਕਰੋ, ਸਖਤ ਮਿਹਨਤ ਜਿਹੜੀ ਆ ਬਹੁਤ ਜ਼ਰੂਰੀ ਹੈ ਕਾਮਯਾਬ ਹੋਣ ਦੇ ਲਈ। ਸੋ ਆਪਣੀ ਜ਼ਿੰਦਗੀ ਵਿੱਚ ਇੱਕ ਏਮ ਫਿਕਸ ਕਰੋ ਕਿ ਮੈਂ ਇਹ ਬਣਨਾ ਹੈ, ਇਹਨੂੰ ਅਚੀਵ ਕਰਨਾ ਹੈ। ਸੋ ਹਮੇਸ਼ਾ ਹੀ ਉਸ ਏਮ ਨੂੰ ਸਾਹਮਣੇ ਰੱਖ ਕੇ ਸਖਤ ਮਿਹਨਤ ਕਰੋ, ਹਾਰਡ ਵਰਕ ਕਰੋ, ਤੁਸੀਂ ਕਾਮਯਾਬ ਹੋਵੋਗੇ। There is no shortcut from hard work ਜਿਹੜਾ ਹੈ ਉਹ, there is no shortcut to success. Hard work ਤੋਂ ਬਿਨਾਂ ਕੁਝ ਵੀ ਪੋਸੀਬਲ ਨਹੀਂ ਹੈ।
Thank you sir.
Thank you.